ਜਲੂਸ ਕੱਢ ਕੇ ਰੱਖ ਦੂੰ ਪੁੱਤ ਤੇਰਾ ਮੈਂ ਤੇਰੇ ਘਰੇ ਆਣ ਕੇ। ਤੂੰ ਮੈਨੂੰ ਜਾਣਦਾ ਨਹੀਂ ਆ। ਆਵਾਂ ਕੁੜੀ ਦੀਆਂ ਫੋਟੋਆਂ ਪਾਈਆਂ ਨੈਟ ਤੇ, ਉਹਦਾ ਕੀ ਹਰਜਾਨਾ ਭਰੇਗਾ ਪਹਿਲਾਂ ਦੱਸ। ਤੇਰੀ ਭੈਣ ਹੈਗੀ ਘਰੇ?
ਮੈਂ ਕਹਿੰਦਾ ਮੈਂ ਨੈਟ ਤੇ ਪਾਈਆਂ ਤਾਂ ਮੈਨੂੰ ਵਿਖਾ ਦਿਓ ਵੀ ਆਹ।
ਯਾਰ ਖੁਦ ਯਾਰ WhatsApp ਤੇ ਤੇਰੇ ਪਿਓ ਨੇ ਸ਼ੋਅ ਕੀਤੀ ਫਿਰ। WhatsApp ਤੇ ਕਿਹਨੇ ਲਾਈ ਆ? Instagram ਤੇ ਤੇਰੀ ਆਈਡੀ ਤੇ ਫੋਟੋ ਮੇਰੇ ਤੋਂ ਸਕਰੀਨਸ਼ਾਟ ਪਏ ਆ।
ਇੰਸਟਾਗ੍ਰਾਮ ਤੇ ਲੱਗੀ ਆ ਡੀਪੀ ਉਹਦੀ।
Instagram ਤੇ ਲੱਗੀ ਆ ਤੇ ਤੇਰੀ ਮਾਂ ਲੱਗਦੀ ਉਹ, ਲਾ ਉਹਦੀ ਹੁਣੇ ਡੀਪੀ।
ਮੈਂ ਕੋਈ ਪ੍ਰੋਬਲਮ?
ਹਾਂ, ਪ੍ਰੋਬਲਮ ਆਈ, ਮੇਰੀ ਭੈਣ ਵਾ ਇਹ। ਮੈਂ ਨਹੀਂ ਤੇ ਹਟਾ ਦੇ ਤੇ ਨਹੀਂ ਤੇ ਮੈਂ ਢਾਉਣੀ ਆਉਂਦੀ ਮੈਨੂੰ।
ਹੈਲੋ।
ਬਈ ਫੋਨ ਕਿਉਂ ਕੱਟੀ ਜਾਂਦਾ?
ਹੈਲੋ।
ਹੈਲੋ, ਆਵਾਜ਼ ਨਹੀਂ?
ਨੈਟਵਰਕ ਨਹੀਂ ਆਉਂਦਾ ਤੇ ਉੱਡ ਜਾਂਦਾ ਨੈਟਵਰਕ।
ਓਕੇ ਓਕੇ ਬਈ ਮੇਰੀ ਗੱਲ ਸੁਣ, ਮੈਂ ਤੈਨੂੰ ਸਿੱਧੀ ਗੱਲ ਤੈਨੂੰ ਸਪਸ਼ਟ ਦੱਸ ਦਵਾਂ, ਠੀਕ ਆ? ਜੋ ਵੀ ਤੇਰਾ ਲੈਣਾ ਦੇਣਾ ਹੋਊਗਾ ਵੱਖਰੀ ਗੱਲ ਆ ਤੇਰਾ ਹਨਾ ਉਹਨਾਂ ਦੇ ਨਾਲ। ਤੂੰ ਉਹਨਾਂ ਦੀ ਕੁੜੀ ਦੀਆਂ ਫੋਟੋਆਂ ਹਟਾ ਦੇ ਮੇਰਾ ਵੀਰ।
ਹਾਂਜੀ।
ਫੋਟੋਆਂ ਹਟਾ ਦਿਓ ਜਿੱਥੇ ਜਿੱਥੇ ਪਾਈਆਂ।
ਫੋਟੋਆਂ ਮੈਂ ਪਾਈਆਂ ਹੀ ਨਹੀਂ ਯਾਰ।
ਯਾਰ ਪਾਈਆਂ ਕਿਉਂ ਨਹੀਂ ਆ? ਤੇਰੀ WhatsApp ਤੇ ਤੇਰੀ ਫੋਟੋ ਹੁਣ ਵੀ ਸ਼ੋਅ, WhatsApp ਤੇ ਤੇਰੀ ਫੋਟੋ ਹੁਣ ਵੀ ਸ਼ੋਅ ਹੋਣ ਡਈ ਆ, ਕਿਉਂ ਨਹੀਂ ਪਾਈਆਂ?
WhatsApp ਤੇ ਲੱਗੀ ਆ, ਮੈਂ ਤੈਨੂੰ ਅੱਗੇ ਵੀ ਦੱਸੀ ਜਾਂਦਾ।
ਮੇਰਾ ਵੀਰ ਇਹਨੂੰ ਹੁਣੇ ਹਟਾ, ਹੁਣੇ 5 ਮਿੰਟ ਦੇ ਵਿੱਚ ਵਿੱਚ। ਠੀਕ ਆ? ਹੈਲੋ।
ਕੋਈ ਪ੍ਰੋਬਲਮ?
ਹਾਂ, ਪ੍ਰੋਬਲਮ ਆਈ, ਮੇਰੀ ਭੈਣ ਵਾ ਇਹ। ਮੈਂ ਨਹੀਂ ਤੇ ਹਟਾ ਦੇ ਤੇ ਨਹੀਂ ਤੇ ਮੈਂ ਢਾਉਣੀ ਆਉਂਦੀ ਮੈਨੂੰ।
ਨਹੀਂ ਭੈਣ ਆ ਤੇਰੀ, ਮੈਂ ਲੈਣ ਦੇਣ ਮੇਰਾ।
ਤੂੰ ਮੇਰੀ ਲੈਣ ਦੇਣ ਜਿਹੜਾ ਵੀ ਤੇਰਾ ਹੈਗਾ, ਤੇਰਾ ਲੈਣ ਦੇਣ ਤੈਨੂੰ ਅਸੀਂ ਕਰਦੇ ਆ, ਜੋ ਵੀ ਲੈਣ ਦੇਣ ਤੂੰ ਪ੍ਰੂਫ ਵਿਖਾ ਮੈਨੂੰ, ਮੈਂ ਤੇਰੇ ਉਹਨਾਂ ਤੋਂ ਆਪ, ਮੈਂ ਆਪ ਦਊਂ ਤੈਨੂੰ ਪੈਸੇ, ਹੋਰ ਦੱਸ।
ਪ੍ਰੂਫ ਕੀ ਲਾਵਾਂ? 20, 10,000, 15,000 ਰੁਪਇਆ 16 ਮੈਥੋਂ ਉਦੋਂ ਲੈ ਗਏ ਇਹ।
ਯਾਰ ਤੂੰ ਮੈਨੂੰ ਜਿੰਨੇ, ਤੂੰ ਮੇਰੀ ਨਾ ਪਹਿਲਾਂ ਫੋਟੋ ਡਿਲੀਟ ਮਾਰ ਆਪਣੀ ਆਈਡੀ ਤੋਂ, ਸਭ ਤੋਂ ਪਹਿਲਾਂ ਮੈਂ ਤੈਨੂੰ ਇਹ ਦੱਸਦਾ, ਕਿਤੇ ਜਲੂਸ ਨਾ ਕਢਾਵੀਂ ਮੇਰੇ ਤੋਂ।
ਅੱਛਾ ਜੀ, ਚੱਲ ਕੋਈ ਨਹੀਂ, ਕੱਢ ਲੈ ਤੂੰ। ਓਕੇ।
ਤੇਰੇ ਪਿੰਡ ਦਾ ਵੀ ਪਤਾ ਹੀ ਪੁੱਤ ਮੈਨੂੰ। ਕਿਸੇ ਥਾਂ ਦਾ। ਵੀਰੇ, ਕਿਸੇ ਦੀ ਧੀ ਭੈਣ ਦੀਆਂ ਫੋਟੋਆਂ ਪਾਈਆਂ ਇਹਨੇ ਨੈਟ ਦੇ ਉੱਤੇ, ਠੀਕ ਹੈ ਜੀ, ਤੇ ਨੈਟ ਤੇ ਫੋਟੋਆਂ ਪਾ ਕੇ ਉਹਨਾਂ ਨੂੰ ਬਲੈਕਮੇਲ ਕਰਦਾ। ਇਹਦਾ ਪਿੰਡ ਕਿਹੜਾ? ਬਘੇਲਾ। ਪੁੱਤ, ਬਘੇਲਾ ਤੇਰਾ ਪਿੰਡ ਹੀ, ਠੀਕ ਆ, ਤੇ 3 ਵੱਜ ਗਏ ਤੇ ਤੇਰੇ ਪਿੰਡ ਮੈਂ ਛੇਤੀ ਪਹੁੰਚ ਜਾਣਾ ਈ ਤੇ ਤੇਰੇ ਪਰਿਵਾਰ ਨੂੰ ਸਾਰਿਆਂ ਨੂੰ ਮਿਲੂੰਗਾ ਮੈਂ ਤੇ ਜਲੂਸ ਇਹੋ ਜਿਹਾ ਕੱਢੂੰਗਾ। ਫੋਟੋਆਂ ਮੈਨੂੰ ਆਉਂਦੀਆਂ ਡਿਲੀਟ ਮਾਰਨੀਆਂ। ਤੈਨੂੰ ਹੁਣੇ ਅਮਾਨ ਤੋਂ ਫੋਨ ਆਉਂਦਾ, ਮੇਰਾ ਪੁੱਤ ਫੋਨ ਚੁੱਕੀ ਉਹਦਾ ਮਾਨੀ ਦਾ।
ਜਲੂਸ ਕੱਢਿਆ ਗੁਰਾ, ਕਿਸੇ ਦੀ ਧੀ ਭੈਣ ਦੀ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਇਹ ਵੀਰੇ ਕਿਸੇ ਦੀ ਬੱਚੀ ਦੀਆਂ ਫੋਟੋਆਂ ਪਾਈਆਂ ਸੀ ਇਹਨੇ ਇੰਸਟਾਗ੍ਰਾਮ ਤੇ ਵੀ, ਠੀਕ ਹੈ ਜੀ। ਕੁੜੀ ਨੂੰ ਕਹਿੰਦਾ ਸੀ ਮੇਰੇ ਨਾਲ ਵਿਆਹ ਕਰਾ, ਠੀਕ ਹੈ ਜੀ। ਕੁੜੀ ਮਾਨ ਵਿਚਾਰੀ ਫਸੀ ਸੀਗੀ, ਮੈਂ ਨਾਂ ਨਹੀਂ ਲੈਣਾ ਵਿਚਾਰੀ ਦਾ, ਮਾਨ ਵਿਚਾਰੀ ਫਸੀ ਸੀਗੀ, ਧੱਕੇ ਨਾਲ ਉਹਨੂੰ ਬਲੈਕਮੇਲ ਕਰਦਾ ਰਿਹਾ ਉੱਥੇ, ਉਹਦਾ ਮਿਸਯੂਜ਼ ਕਰਦਾ ਰਿਹਾ ਉਹਦਾ। ਹੁਣ ਵਿਚਾਰੀ ਇੰਡੀਆ ਆਈ ਆ ਤੇ ਉਹਨੂੰ ਕਹਿੰਦਾ ਕਿ ਮੇਰੇ ਨਾਲ ਵਿਆਹ ਕਰਾ, ਤੇ ਉਹਨੇ ਵਿਆਹ ਕਰਾਉਣ ਤੋਂ ਮਨਾ ਕਰ ਦਿੱਤਾ ਤੇ 1.5 ਲੱਖ ਰੁਪਏ ਦੀ ਡਿਮਾਂਡ ਕੀਤੀ ਕਿ ਮੈਂ ਤੇਰੇ ਤੋਂ 1.5 ਲੱਖ ਰੁਪਏ ਲੈਣਾ ਵਾ। ਹਾਲਾਂਕਿ ਕੁੜੀ ਵਾਲਿਆਂ ਨੇ, ਇਹਨੂੰ ਪ੍ਰੂਫ ਅਸੀਂ ਵਿਖਾ ਦਾਂਗੇ, ਕੁੜੀ ਵਾਲਿਆਂ ਨੇ ਇਸ ਬੰਦੇ ਨੂੰ ਆਪਣੀ ਭੈਣ ਕਢਾਉਣ ਵਾਸਤੇ 1,85,000 ਰੁਪਏ ਪਾਇਆ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੇ ਬੰਦੇ ਨੇ ਕੀ ਕੀਤਾ ਕਿ ਰੱਬ ਤੁਹਾਡਾ ਭਲਾ ਕਰੇ, ਉਹਨਾਂ ਦੇ ਪੈਸੇ ਕੁੜੀ ਵਾਲਿਆਂ ਨੂੰ ਵਾਪਸ ਕਰ ਦਿੱਤੇ ਵੀ ਤੁਹਾਡੀ ਕੁੜੀ ਫ੍ਰੀ ਆ ਗਈ ਆ, ਆਪ ਉਹਦੀ ਜ਼ਬਾਨੀ ਆ, ਤੇ 1,66,000 ਰੁਪਏ ਉਹਨੂੰ ਵਾਪਸ ਕਰ ਦਿੱਤਾ। ਤੇ ਹਾਲਾਂਕਿ 20,000 ਰੁਪਇਆ ਹੋਰ ਲੈਣ ਵਾਲਾ ਉਹਨਾਂ ਤੋਂ, ਉਸ ਬੰਦੇ ਤੋਂ 19,000 ਰੁਪਇਆ, ਕਿਉਂਕਿ ਫ੍ਰੀ ਆਈ ਉਹਦੀ ਆਪਦੀ ਕਮਾਂਡ ਵਾ। ਤੇ ਹੁਣ ਕੀ ਕਹਿੰਦਾ ਵਾ ਕਿ ਮੈਂ ਜਿਹੜੇ ਤੁਹਾਨੂੰ ਪੈਸੇ ਪਾਏ ਉਹ ਮੈਨੂੰ ਵਾਪਸ ਕਰੋ, ਨਹੀਂ ਤੇ ਤੁਹਾਡੀ ਕੁੜੀ ਦੀਆਂ ਇੰਸਟਾਗ੍ਰਾਮ ਤੇ ਸ਼ੋਸ਼ਲ ਮੀਡੀਆ ਤੇ ਫੋਟੋਆਂ ਪਾ ਕੇ ਮੈਂ ਉਹਨੂੰ ਵਾਇਰਲ ਕਰੂੰਗਾ, ਉਹਨੂੰ ਬਦਨਾਮ ਕਰੂੰਗਾ। ਤੇ WhatsApp ਤੇ ਹਜੇ ਤੱਕ ਉਹਦੀ DP ਲੱਗੀ ਆ। ਆਹ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਪਰ ਮੈਨੂੰ ਇਹ ਫੋਟੋਆਂ ਮੈਨੂੰ ਬਲਰ ਕਰਨੀਆਂ ਪੈਣੀਆਂ ਕਿਉਂਕਿ ਧੀ ਭੈਣ ਦਾ ਮਸਲਾ ਵਾ। ਪਰ ਇਸ ਬੰਦੇ ਨੂੰ ਜ਼ਰੂਰ ਵਿਖਾਇਓ। ਉਹ ਦੂਜੀਆਂ ਫੋਟੋਆਂ ਮੈਨੂੰ ਵਿਖਾ, ਮੈਂ ਭੈਣ ਆਪਣੀ ਦੀਆਂ ਫੋਟੋਆਂ ਮੈਂ ਬਲਰ ਕਰ ਦੂੰਗਾ, ਠੀਕ ਹੈ ਜੀ। ਤੇ ਇਸ ਬੰਦੇ ਨੇ ਜੇਕਰ ਅੱਜ ਇਹਦੀਆਂ ਫੋਟੋਆਂ ਨਾ ਡਿਲੀਟ ਮਾਰੀਆਂ ਭੈਣ ਦੀਆਂ, ਕਿਉਂਕਿ ਪੈਸੇ ਦਾ ਲੈਣ ਦੇਣਾ ਵੱਖਰੀ ਗੱਲ ਆ, ਪਰ ਇੱਜ਼ਤਾਂ ਤੁਹਾਨੂੰ ਪਤਾ ਵੀ ਨਾ ਲੱਖੀ ਤੇ ਨਾ ਹਜ਼ਾਰੀ। ਤੇ ਉਸ ਤੇ ਕੁੜੀ ਦੀਆਂ ਇੰਸਟਾਗ੍ਰਾਮ ਤੇ ਫੋਟੋਆਂ ਪਾਉਣ ਡਿਆ ਵਾ, ਆਹ ਫੋਟੋਆਂ ਪਾਉਣ ਡਿਆ ਇੰਸਟਾਗ੍ਰਾਮ ਤੇ, ਠੀਕ ਹੈ ਜੀ। ਆਹ ਦੇਖ ਲਓ, ਇੰਸਟਾਗ੍ਰਾਮ ਤੇ ਫੋਟੋਆਂ ਪਈਆਂ ਏ। ਆਹ ਇੰਸਟਾਗ੍ਰਾਮ ਇਹਦੀ, ਆਹ ਚਵਲ ਦੀ ਇੰਸਟਾਗ੍ਰਾਮ ਆਈਡੀ ਜੀ, ਠੀਕ ਹੈ ਜੀ। ਤੇ ਸੋ ਇਹਨੂੰ ਮੈਂ ਇੱਕੋ ਵਾਰੀ ਕਹਿ ਤਾ ਕਿ ਫੋਟੋਆਂ ਜਾਂ ਤੇ ਡਿਲੀਟ ਮਾਰ ਦੇ, ਨਹੀਂ ਤੇ ਫਿਰ ਮੈਨੂੰ ਡਿਲੀਟ ਕਰਾਉਣੀਆਂ ਆਉਂਦੀਆਂ ਵਾ। ਹੁਣ ਫੋਨ ਲਾਉਂਦੇ ਆ। ਆ ਵੀ ਆ ਗਿਆ ਸੁਖਚੈਨ ਦਾ, ਖੜ੍ਹ ਜਾ।
ਜੇ ਐਡੀ ਭੈਣ ਸੀ ਤਾਂ ਫਿਰ ਮੈਨੂੰ ਕਿਉਂ ਸੱਕੇ ਵਿੱਚ ਪਾਇਆ? ਐਡੀ ਭੈਣ ਸੀਗਾ ਤੂੰ ਉਦੋਂ ਹੀ ਕਹਿੰਦਾ, ਮੈਨੂੰ ਕਿਉਂ ਵਿੱਚ ਪੈਸੇ ਪਾਏ? ਠੀਕ ਹੈ ਨਾ, ਅੱਜ ਤਾਂ ਤੇਰੀ ਭੈਣ ਆ, ਠੀਕ ਹੈ, ਸਾਰੀਆਂ ਭੈਣਾਂ ਹੀ ਹੁੰਦੀਆਂ। ਜਦੋਂ ਕਿਸੇ ਦੀਆਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਘਰੇ ਲਿਆ ਕੇ ਇਹ ਐਦਾਂ ਕਰਦਾ ਹੈ, ਉਹ ਵੀ ਕਿਸੇ ਦੀਆਂ ਭੈਣਾਂ ਹੈ, ਉਹ ਵੀ ਕਿਸੇ ਦੇ ਭਰਾਵਾਂ ਦੀਆਂ ਭੈਣਾਂ ਹੀ ਹੈ ਨਾ। ਪਿੰਡ ਜਾ ਵੜਾ, ਜਿੱਥੇ ਮਰਜ਼ੀ ਜਾ ਵੜਾ ਬਾਬਾ ਜੀ, ਠੀਕ ਹੈ ਨਾ? ਮੇਰੇ ਕੋਲ ਸਾਰੇ ਸਬੂਤ ਪਏ ਆ, ਸਾਰੇ ਕਾਨੂੰਨ ਦੇ ਹਿਸਾਬ ਨਾਲ ਹੀ। ਕੀ ਕਰ ਦੇਗਾ, ਮਰਵਾ ਦੇਗਾ ਮੇਰੇ ਪਰਿਵਾਰ ਨੂੰ? ਜਾ, ਮੈਂ ਕਹਿਣਾ ਫੋਨ ਕਰ ਦਿੰਦਾ ਮੈਂ ਵੀ ਆ ਬਾਬਾ ਆਉਂਦਾ ਤੇ ਇਹਨੂੰ ਮਾਰਦੀ ਫੈਲ ਜਿਹੜਾ ਮਾਰਨਾ ਹੋਇਆ, ਠੀਕ ਹੈ ਨਾ? ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਮਝਦਾਰ ਆ ਤੂੰ। ਉਹ ਤਾਂ ਜੀਓ ਜੀ ਮੈਂ ਸਾਰੀਆਂ ਘਰੇ ਵੀ ਰਿਕਾਰਡਿੰਗਾਂ ਸਿੱਟੀਆਂ ਹੋਈਆਂ ਵੀ ਆਹ ਦੇਖੋ ਇਹਨਾਂ ਦੇ ਮਾਂ ਪਿਓ ਪਹਿਲਾਂ ਕਹਿੰਦੇ ਸੀ ਵਿਆਹ ਕਰਾਂਗੇ, ਇਹ ਕਰਾਂਗੇ, ਲਾਲਚ ਦਿੰਦੇ ਇਹ ਇੰਨਾ ਟਾਈਮ, 10 ਮਹੀਨੇ ਹੋ ਗਏ ਕੁੜੀ ਗਈ ਨੂੰ, ਰਹੇ ਇਹ ਵੀ ਪੈਸੇ ਖਾ ਲੈਂਦੇ ਆ ਤੇ ਬਸ ਮਾਰਦੇ ਮੁੜ ਕੇ ਅਗਲੇ ਦੇ। ਖੱਲੀ ਬੱਲੀ ਤੂੰ ਜਿਹੜਾ ਮਰਜ਼ੀ ਮਾਨੀ ਨੂੰ ਫੋਨ ਕਰਾ, ਮੈਨੂੰ ਪਹਿਲਾਂ ਹੀ ਪਤਾ ਸੀ ਜਿਹੜੀ ਤੂੰ ਲੋਕੇਸ਼ਨ ਮੰਗੀ।
ਹੈਲੋ।
ਹੈਲੋ।
ਹਾਂਜੀ ਬਾਈ।
ਨਹੀਂ ਬਾਬਾ ਜੀ, ਤੂੰ ਮੈਨੂੰ ਪਤਾ ਸੀ ਤੇਰੀਆਂ ਗੱਲਾਂ ਦਾ ਹੀ, ਮੈਨੂੰ ਕਿਸੇ ਨੇ ਦੱਸ ਵੀ ਦਿੱਤਾ ਸੀ, ਮੈਂ ਕੀ ਮਾੜਾ ਕੀਤਾ ਤੂੰ ਮੈਨੂੰ ਦੱਸ ਪਹਿਲਾਂ ਤਾਂ।
ਯਾਰ ਮੈਂ ਕਹਿੰਦਾ ਵਾਂ ਕਿ ਉਹ ਧੀ ਆ ਕਿਸੇ ਦੀ। ਮੇਰੀ ਗੱਲ ਸੁਣੀ ਪਹਿਲਾਂ, ਮੇਰੀਆਂ ਵੀ ਦੋ ਧੀਆਂ।
ਧੀ ਮੈਂ ਬਾਬਾ ਜੀ ਗੱਲ ਸੁਣੋ।
ਮੇਰੀ ਗੱਲ ਸੁਣ ਬ੍ਰਦਰ, ਤੇਰੇ ਤੋਂ ਕਿੰਨੇ ਪੈਸੇ ਤੇਰੇ ਦੇਣੇ ਉਹਨਾਂ ਦੇ, ਤੂੰ ਦੱਸ, ਮੈਂ ਦੇਣਾ ਤੈਨੂੰ।
ਹਾਂ,
ਮੈਨੂੰ ਪ੍ਰੂਫ ਦੱਸ ਦੇ।
ਰੁਪਈਆ ਹੋਊਗਾ 25,000, 30 30।
30,000 ਰੁਪਇਆ ਦੇਣਾ?
ਇਹ ਬਾਈ ਜੀ ਗੱਲ ਸੁਣੋ ਮੇਰੀ, ਇਹ ਮੇਰੇ ਘਰੋਂ ਪੈਸੇ ਨਾ, ਇਹ ਜਦੋਂ ਘਰ ਪਾਉਣਾ ਸੀ ਨਾ, ਜੇ ਮੈਂ ਇਹਨੂੰ ਇਹੀ ਮੈਸੇਜ ਦਿੱਤੇ ਵੀ ਚੱਲ ਤੂੰ ਮੇਰੇ ਪੈਸੇ ਵਾਪਸ ਕਰ ਦੇ ਭਰਾ ਨੂੰ, ਉਹਨੇ ਪਤਾ ਮੇਰੀ ਧੀ ਭੈਣ ਇੱਕ ਕਰਤੀ।
ਹਾਂ
ਮੈਂ ਤੈਨੂੰ ਰਿਕਾਰਡਿੰਗਾਂ ਸੈਂਡ ਕਰਾਂ ਨਾ ਉਹ ਬੰਦੇ ਦੀਆਂ।
ਯਾਰ, ਧੀ ਭੈਣ ਦੀ ਇੱਕ ਕੀਤੀ ਉਹ ਵੱਖਰੀ ਗੱਲ, ਤੂੰ ਤੇ ਗੁਰਾ ਅਗਲੇ ਦੀਆਂ ਫੋਟੋ, ਮੇਰੀ ਗੱਲ ਸੁਣ, ਤੂੰ ਤੇ ਅਗਲੀ ਧੀ ਭੈਣ ਦੇ ਗੁਰਾ ਨੈਟ ਤੇ ਫੋਟੋਆਂ ਹੀ ਪਾ ਦਿੱਤੀਆਂ।
ਉਹ ਵੀ ਕਿਸੇ ਦੀਆਂ ਭੈਣਾਂ, ਉਹ ਵੀ ਕਿਸੇ ਦੀਆਂ ਧੀਆਂ।
ਤੇ ਧੀ ਭੈਣ ਦੇ ਕਿਸੇ ਦੀ ਗੁਰਾ ਇੱਜ਼ਤ ਹੁੰਦੀ ਆ। ਲਾਲਾ ਤੇਰੀ ਭੈਣ ਦੀਆਂ ਕੋਈ ਫੋਟੋਆਂ ਪਾਵੇ, ਹਾਲਾਂਕਿ ਤੇਰੀਆਂ ਭੈਣਾਂ ਮੇਰੀਆਂ ਭੈਣਾਂ ਵਾ ਹਨਾ, ਆਪਣੀ ਭੈਣ ਦੀਆਂ ਕੋਈ ਫੋਟੋਆਂ ਪਾਵੇ ਐਦਾਂ ਤੇ ਕਿਹੋ ਜਿਹਾ ਲੱਗੂ ਤੈਨੂੰ?
ਮੈਂ
ਚਾਹੇ ਆਪਣੀਆਂ ਧੀਆਂ, ਮੇਰੀਆਂ ਧੀਆਂ ਵੀ ਕੱਲ ਨੂੰ ਰੱਬ ਕਰੇ ਕੋਈ ਗਲਤ ਕਦਮ ਚੁੱਕ ਸਕਦੀਆਂ ਵਾ ਹਨਾ, ਪਰ ਇਹ ਨਹੀਂ, ਇਹਦਾ ਮਤਲਬ ਇਹ ਥੋੜੀ ਹੈ ਕਿ ਯਾਰ ਤੂੰ ਤੇ ਮੇਰੀ ਗੱਲ ਸੁਣ, ਤੇਰੇ ਨਾਲ ਕੋਈ ਵੈਰ ਨਹੀਂ ਹੈ ਮੇਰਾ, ਠੀਕ ਹੈ ਵੀਰ?
ਨਹੀਂ, ਮੈਂ ਗੱਲ ਥੋੜੀ।
ਪਰ ਅੱਜ ਮੈਨੂੰ ਪਤਾ ਲੱਗਾ, ਕਿਉਂਕਿ ਮੈਨੂੰ ਨਹੀਂ ਸੀ ਪਤਾ ਕਿ ਆਹ ਫੋਟੋ ਕਿਹੜੀ ਕੁੜੀ ਦੀ ਲਾਈ, ਕਿਉਂਕਿ ਮੈਂ ਬੜਾ ਚਿਰ ਹੋ ਗਿਆ ਉਸ ਕੁੜੀ ਨੂੰ ਵੇਖੇ ਨੂੰ ਹਨਾ, ਮੈਨੂੰ ਨਹੀਂ ਯਾਦ। ਤੋ ਅੱਜ ਮੈਨੂੰ ਪਤਾ ਲੱਗਾ ਕਿ ਤੂੰ ਉਹਦਾ, ਮੈਨੂੰ ਜਦੋਂ ਉਹਦੇ ਭਰਾ ਨਾਲ ਮੈਂ ਗੱਲ ਕੀਤੀ, ਮੈਂ ਪਹਿਲਾਂ ਉਹਨੂੰ ਦੱਬ ਕੇ ਪਿਆ, ਇਹ ਨਾ ਕਿ ਵੀ ਦੱਬ ਕੇ ਨਹੀਂ ਪਿਆ ਹਨਾ, ਮੈਂ ਰਿਕਾਰਡਿੰਗ ਤੈਨੂੰ ਸੈਂਡ ਕਰ ਦੂੰਗਾ। ਪਰ ਜਦੋਂ ਉਹਨੇ ਮੈਨੂੰ ਕਿਹਾ ਨਾ ਕਿ ਵੀਰੇ ਉਹਨੇ ਮੇਰੀ ਭੈਣ ਦੀਆਂ ਫੋਟੋਆਂ ਪਾਈਆਂ, ਜੇ ਤੇਰੀ ਭੈਣ ਦੀਆਂ ਕੋਈ ਫੋਟੋਆਂ ਪਾਵੇ ਤੇ ਫਿਰ ਤੂੰ ਕੀ ਕਰੇਗਾ? ਤੇ ਵੀਰ ਮੈਨੂੰ ਉੱਥੇ ਗੱਲ ਨਹੀਂ ਸੀ ਆਈ।
ਨਹੀਂ, ਫੋਟੋਆਂ ਮੈਂ ਨਹੀਂ ਪਾਈਆਂ ਉਹਦੇ ਮੈਂ ਬਾਈ ਮੈਂ ਕੱਟ।
ਯਾਰ ਕਿਉਂ ਨਹੀਂ ਪਾਈਆਂ? WhatsApp ਤੇ ਤੂੰ DP ਲਾਈ ਆ ਯਾਰ, ਹੱਦ ਹੋ ਗਈ ਤੇਰੇ ਵਾਲੀ।
ਮੈਨੂੰ ਵੀ ਪਤਾ, ਮੈਨੂੰ ਵੀ ਪਤਾ। ਮੈਂ ਨਾ ਨਾ ਡੀਪੀ ਦਾ ਚੱਲ ਮੈਂ ਵੈਸੇ ਲਾਤੀ, ਮੈਂ ਕੱਟ ਦੂੰ ਡੀਪੀ ਦੀ।
ਵੈਸੇ ਕਿਉਂ ਲਾਤੀ ਯਾਰ?
ਡੀਪੀ ਦੀ ਨਹੀਂ ਕੋਈ ਗੱਲ, ਡੀਪੀ ਜਦੋਂ ਗੱਲ ਸੁਣ ਮੇਰੀ, ਗੱਲ ਸੁਣ ਮੇਰੀ ਪਹਿਲਾਂ, ਜਦੋਂ ਮੰਨ ਕੇ ਚੱਲ ਵੀ ਉਹ ਮੇਰੀ
ਵੈਸੇ ਕਿਉਂ ਲਾਤੀ? ਵੈਸੇ ਕਿਉਂ ਲਾਤੀ ਤੂੰ? ਮੇਰਾ ਵੀਰ, ਜਿਹੜਾ ਤੇਰੇ ਪੈਸਿਆਂ ਦਾ ਲੈਣ ਦੇਣਾ, ਮੇਰੀ ਗੱਲ ਸੁਣ, ਜਿਹੜਾ ਤੇਰੇ ਪੈਸਿਆਂ ਦਾ ਲੈਣ ਦੇਣਾ, ਮੈਨੂੰ ਆਪਣਾ ਅਕਾਊਂਟ ਨੰਬਰ ਭੇਜ, ਠੀਕ ਹੈ? ਤੇਰੇ ਪੈਸੇ ਮੈਂ ਅਕਾਊਂਟ 'ਚ ਪਾਉਣਾ ਵਾ। ਤੂੰ ਮੇਰੇ ਕੋਲ ਆਇਆ, ਮੈਂ ਤੈਨੂੰ ਕਿਹਾ ਵੀਰ ਮੈਂ ਤੇਰੀ ਮਦਦ ਕਰੂੰਗਾ, ਤੇਰੀ ਮਦਦ ਕਰੂੰਗਾ, ਤੇਰਾ ਕੱਲਾ ਕੱਲਾ ਰੁਪਈਆ ਦਵਾਉਂਗਾ।
ਤੇ ਮੈਨੂੰ ਦਿਖਾ ਦਿਓ ਜਿਹੜੀ ਨੈਟ ਤੇ ਆਈ ਨਹੀਂ।
ਪਰ ਜਿਹੜੀ ਤੂੰ ਉਹਨਾਂ ਦੀ ਕੁੜੀ ਦੇ ਮੈਂ ਪੈਸੇ ਉਹ ਦੇ ਦੇਣਗੇ ਸਵੇਰੇ, 35,000 ਰੁਪਈਆ ਦੇਣਗੇ, ਪਰ ਤੂੰ ਜਿਹੜੀ ਇੱਜ਼ਤ ਨਾਲ ਖੇਡਿਆ ਵਾ, ਕੁੜੀ ਦੀਆਂ ਫੋਟੋਆਂ ਪਾਈਆਂ ਨੈਟ ਤੇ, ਉਹਦਾ ਕੀ ਹਰਜਾਨਾ ਭਰੇਗਾ? ਪਹਿਲਾਂ ਦੱਸ, ਤੇਰੀ ਭੈਣ ਹੈਗੀ ਘਰੇ?
ਮੈਂ ਕਹਿੰਦਾ ਮੈਂ ਨੈਟ ਤੇ ਪਾਈਆਂ ਤਾਂ ਮੈਨੂੰ ਵਿਖਾ ਦਿਓ ਵੀ ਆਹ ਵੇਖ
ਯਾਰ ਖੁਦ ਯਾਰ WhatsApp ਤੇ ਤੇਰੇ ਪਿਓ ਨੇ ਸ਼ੋਅ ਕੀਤੀ ਫਿਰ? WhatsApp ਤੇ ਕਿਹਨੇ ਲਾਈ ਆ? Instagram ਤੇ ਤੇਰੀ ਆਈਡੀ ਤੇ ਫੋਟੋਆਂ ਮੇਰੇ ਤੋਂ ਸਕਰੀਨਸ਼ਾਟ ਪਏ ਆ।
ਇੰਸਟਾਗ੍ਰਾਮ ਤੇ ਲੱਗੀ ਹੈ ਡੀਪੀ ਉਹਦੀ।
Instagram ਤੇ ਲੱਗੀ ਆ ਤੇ ਤੇਰੀ ਮਾਂ ਲੱਗਦੀ ਉਹ, ਲਾ ਉਹਦੀ ਹੁਣੇ DP।
ਮੈਂ ਗੱਲ
ਮੈਂ ਜਲੂਸ ਕੱਢ ਦੂੰ, ਜਲੂਸ ਕੱਢ ਕੇ ਰੱਖ ਦੂੰ ਪੁੱਤ ਤੇਰਾ ਮੈਂ ਤੇਰੇ ਘਰੇ ਆਣ ਕੇ।
ਡੀਪੀ ਲਾ ਦਿੰਨਾ।
ਤੂੰ ਮੈਨੂੰ ਜਾਣਦਾ ਨਹੀਂ ਆ।
ਬਾਬਾ ਜੀ ਗੱਲ ਸੁਣ, ਅਸੀਂ ਤੈਨੂੰ ਜਾਣਦੇ ਆ, ਸਾਨੂੰ ਜੇ ਤੂੰ ਆ
ਮੈਂ ਸਵੇਰੇ ਸਵੇਰੇ ਨਿਹੰਗ ਜਥੇਬੰਦੀਆਂ ਪੁੱਤ ਤੇਰੇ ਘਰੇ ਨਾ ਵਾੜੀਆਂ ਨਾ ਨਿਹੰਗ ਜਥੇਬੰਦੀਆਂ ਸਾਰੀਆਂ, ਤੂੰ ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਠੀਕ ਆ?
ਤੂੰ ਪਿਆਰ ਨਾਲ ਗੱਲ ਕਰਨਾ ਜਿਹੜਾ ਤੇਜ਼ ਹੋ ਗਿਆ ਨਾ, ਮੈਂ ਸਾਨੂੰ ਇੰਨੀ ਦਿੰਦਾ।
ਮੈਂ ਪਿਆਰ ਨਹੀਂ ਕਰਦਾ ਵਾਂ, ਮੈਂ ਇਦਾਂ ਹੀ ਕਰਦਾ ਨਾ ਗੱਲ। ਤੂੰ ਕਿਸੇ ਦੀ ਧੀ ਭੈਣ ਦੀਆਂ ਫੋਟੋਆਂ ਚੱਕ ਕੇ ਨੈਟ ਤੇ ਪਵੇਂ ਤੇ ਮੈਂ ਤੈਨੂੰ ਵੀਰ ਵੀਰ ਕਵਾਂ।
ਮੈਨੂੰ ਵਿਖਾ ਦੇ ਵੀ ਹਾਂ WhatsApp ਤੇ ਜਾਂ
ਤੇ ਆ ਤੇਰੀ ਮਾਂ ਤੈਨੂੰ ਮੈਂ ਤਾਂ ਸੁਣਨ ਲੱਗਾ ਵਾਂ।
ਇੰਸਟਾਗ੍ਰਾਮ ਤੇ।
ਆ ਤੇ WhatsApp ਤੇ ਕਿਹਦੀ ਲੱਗੀ ਪ੍ਰੋਫਾਈਲ ਪਿਕਚਰ? ਕਿਹਦੀ ਲਾਈ ਤੂੰ ਪ੍ਰੋਫਾਈਲ ਪਿਕਚਰ ਉਹਦੇ ਨਾਲ, ਕੁੜੀ ਨਾਲ?
ਮੈਂ ਤੈਨੂੰ ਆਪ ਕਹੀ ਨਾ ਲੱਗੀ ਆ।
WhatsApp ਤੇ ਵੀ ਤੇਰੀ ਫੋਟੋ ਲੱਗੀ ਆ।
ਮੈਂ ਹੁਣੇ 5 ਮਿੰਟ ਚ ਕਰ ਦੇਣਾ, ਮੇਰੇ ਪੈਸੇ ਵਾਪਸ ਕਰਨ ਬਾਜੀ।
ਤੂੰ ਮੇਰੀ ਗੱਲ ਸੁਣ, ਤੂੰ ਕੁੜੀ ਦੇ ਭਰਾ ਨੂੰ ਬਲੈਕਮੇਲ ਕਰਨ ਡਿਆ ਵੀ ਤੇਰੀਆਂ ਮੈਂ ਨੈਟ ਤੇ ਵੀਡੀਓ ਵਾਇਰਲ ਕਰ ਦੇਣਾ। ਤੂੰ ਮੈਨੂੰ ਖੁਦ ਨਹੀਂ ਕਿਹਾ ਪਰਸੋਂ, ਤੂੰ ਮੈਨੂੰ ਖੁਦ ਨਹੀਂ ਕਿਹਾ ਵੀਰ ਮੈਂ ਵੀਡੀਓ ਨੈਟ ਤੇ ਵਾਇਰਲ ਕਰਨੀ ਹੈ। ਮੈਂ ਤਾਂ ਸ਼ਾਇਦ ਆਪਦੀ ਬਣਾ ਕੇ ਪਾਉਣੀ ਹੈ ਵੀ ਮੇਰੇ ਨਾਲ ਧੋਖਾ ਕੀਤਾ।
ਮੈਂ ਤੈਨੂੰ ਇਹ ਗੱਲ ਕਹੀ ਆ, ਮੈਂ ਕਿਹਾ ਤੂੰ ਦੱਸ ਵੀ ਪੈਸੇ ਬਾਬਾ ਤੂੰ ਲੈਣੇ ਆ, ਜੇ ਤਾਂ ਤੂੰ ਪੈਸੇ ਲੈਣੇ ਤਾਂ ਠੀਕ ਆ, ਨਹੀਂ ਮੈਂ ਵੀਡੀਓ ਬਣਾ ਕੇ ਇਹਨਾਂ ਦੀ ਪਾਉਣੀ ਆ।
ਯਾਰ ਪੈਸਿਆਂ ਨੂੰ ਮੇਰੇ ਪੈਸਿਆਂ ਨੂੰ ਮੈਂ ਜਿੱਥੇ ਇੱਜ਼ਤਾਂ ਦਾ ਸਵਾਲ ਆ ਨਾ, ਮੇਰੇ ਪੈਸੇ ਖੂਹ ਖਾਤੇ ਜਾਣ, ਠੀਕ ਹੈ ਜੀ। ਮੈਂ ਉਹਨਾਂ ਤੋਂ ਪੈਸੇ ਲਵਾਂ ਜਾਂ ਨਾ ਲਵਾਂ, ਤੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਠੀਕ ਹੈ ਜੀ। 90,000 ਦੀ ਕੀਮਤ ਹੈਗੀ ਆ, ਮੈਂ ਉਹਨਾਂ ਤੋਂ 90,000 ਲੈਣਾ, 90,000 ਦੀ ਕੀਮਤ ਹੈਗੀ ਆ। ਪਰ ਜਿਹੜਾ ਤੂੰ ਕੰਮ ਕੀਤਾ ਵੀਰ, ਕਿ ਇੱਜ਼ਤਾਂ ਦੀ ਕੀਮਤ ਨਹੀਂ ਹੁੰਦੀ, ਠੀਕ ਆ। ਤੇ ਤੈਨੂੰ ਪਤਾ ਕਿ ਇਹ ਵੀਰ ਮੇਰੀਆਂ ਵੀ ਦੋ ਧੀਆਂ ਘਰੇ ਆ। ਤੂੰ 35 ਦਾ ਵੀ 40 ਲੈ ਲਈ, ਤੂੰ ਆਪਣੀ ਭੈਣ, ਮੈਂ ਹੁਣ ਤੇਰੀ ਭੈਣ ਮੇਰੀ ਭੈਣ ਲੱਗਦੀ ਆ, ਮੈਂ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਗੱਲ ਤੈਨੂੰ ਚੁਭੂਗੀ ਜ਼ਰੂਰ ਕਿ ਆਪਣੀ ਭੈਣ ਦੇ ਨਾਲ ਕਿਸੇ ਦੀ ਫੋਟੋ ਇਦਾਂ ਖਿਚਾ ਕੇ ਨੈਟ ਤੇ ਪਾਏਂਗਾ ਤੂੰ? ਇਹ ਦੱਸ ਪਹਿਲਾਂ, ਇਹ ਦੱਸ।
ਮੈਂ ਬਾਬਾ ਕਸਮ ਖਾ ਕੇ ਨਾ ਨੈਟ ਤੇ ਨਹੀਂ ਪਾਇਆ, ਨੈਟ ਤੇ ਵਾਇਰਲ ਨਹੀਂ ਉਹ ਕੀਤੀ ਕੋਈ ਵੀ, ਉਹ ਡੀਪੀ ਜ਼ਰੂਰ ਲੱਗੀ ਆ।
ਯਾਰ ਡੀਪੀ ਜ਼ਰੂਰ ਲੱਗੀ ਆ, ਹੁਣ ਮੰਨ ਲਾ ਚੱਲ ਡੀਪੀ ਲੱਗੀ ਆ, ਤੂੰ ਆਪਣੀ ਭੈਣ ਦੀ ਕਿਸੇ ਨਾਲ ਫੋਟੋ ਖਿਚਾ ਕੇ ਤੂੰ ਮੈਨੂੰ ਸੈਂਡ ਕਰ, ਮੈਂ ਆਪਣੀ ਡੀਪੀ ਲਾਉਣਾ 15 ਦਿਨ।
ਇਹ ਮੈਂ ਕੱਢ ਦਿੰਦਾ ਲੈ ਤੈਨੂੰ ਡੀਪੀ ਦਾ।
ਤੂੰ ਮੇਰੇ ਤੋਂ 25 ਦਾ 40 ਲੈ ਲਈ, 50 ਲੈ ਲਈ, ਤੂੰ ਇਹ ਦੱਸ। ਤੂੰ ਕਹਿ ਦਿੱਤਾ ਕਿ ਮੈਂ ਇਹ ਤੋਂ ਪੈਸੇ ਲੈਣੇ ਆ, ਤੂੰ ਕਹਿ ਦਿੱਤਾ ਮੈਂ ਇਹ ਤੋਂ ਪੈਸੇ ਲੈਣੇ ਆ, ਹਨਾ?
ਨਹੀਂ ਬਾਬਾ ਫਿਰ ਉਦੋਂ ਵੀ ਤਾਂ ਦੀਂਦਾ ਹੀ ਸੀਗਾ। ਨਹੀਂ ਉਦੋਂ ਵੀ ਦੀਂਦਾ
ਪੈਸੇ ਤੇਰੇ ਸਿਰ ਮੱਥੇ, ਤੇਰੇ ਪੈਸੇ ਤੇਰੇ ਮੈਂ ਪੈਰਾਂ 'ਚ ਰੱਖੂੰਗਾ ਆ ਕੇ, ਠੀਕ ਹੈ ਜੀ। ਪਰ ਆ ਜਿਹੜਾ ਤੂੰ ਕੰਮ ਕੀਤਾ, ਪਹਿਲਾਂ ਦੱਸ ਇਹਦੀ ਕੀ ਸਜ਼ਾ ਹੋਵੇ ਤੈਨੂੰ, ਤੂੰ ਇਹ ਦੱਸ।
ਬਾਬਾ ਜੀ, ਮੈਂ ਤੈਨੂੰ ਇਹੀ ਗੱਲ ਕਹੀ ਨਾ, ਜਦੋਂ ਜੀ ਜੀ ਇਹਨਾਂ ਦੇ ਵਿਆਹ ਦੀਆਂ ਗੱਲਾਂ ਕਰਦੇ ਰਹੇ, ਦਿਨ ਪਰ ਰਾਤ ਦੇ ਨਾਲ ਗੱਲਾਂ ਕਰ ਅੱਜ
ਯਾਰ ਜੀ ਜੀ ਨੂੰ ਗੋਲੀ ਮਾਰ ਯਾਰ ਤੂੰ, ਬਸ ਨਾ ਤੂੰ ਉਹਨਾਂ ਦੀ ਕੁੜੀ ਦੀ ਫੋਟੋ ਡਿਲੀਟ ਮਾਰ ਅੱਜ, ਠੀਕ ਆ? ਤੇ ਮਾਫੀ ਮੰਗ ਇਦਾਂ ਉਹਨਾਂ ਦੇ ਕੋਲੋਂ, ਤੇ ਪੈਸੇ ਮੈਂ ਤੇਰੇ ਦਵਾਉਣਾ ਤੈਨੂੰ। ਪਰ ਆਪਦੀ ਭੈਣ, ਮੰਨ ਲਾ ਤੇਰੀ ਭੈਣ ਦੀ ਮੈਂ ਇਦਾਂ ਫੋਟੋ ਪਾਵਾਂ, ਤੈਨੂੰ ਕੀ ਲੱਗੂਗਾ?
ਮਾਫੀ ਮੂਫੀ ਵਾਲਾ ਤਾਂ ਵਰਕਾ ਪਾੜ ਦੇ ਬਾਬਾ, ਫੋਟੋ ਕਰ ਦਿੰਨਾ ਚੱਲ ਠੀਕ ਆ।
ਮੈਂ ਮਾਰਨਾ ਨਹੀਂ ਆ, ਮੈਂ ਮਾਰਨਾ ਨਹੀਂ ਆ, ਮੈਂ ਪੁੱਤ ਤੈਨੂੰ ਜਲੀਲ ਹੀ ਨਾ ਕਰ ਦੇਣਾ ਕਿ ਤੂੰ ਮਰੇ ਤੋਂ ਪਰਾਂ ਹੋ ਜਾਣਾ।
ਮੈਂ ਕਹਿੰਦਾ ਫਿਰ ਜੇ ਇਹੀ ਗੱਲ ਤਾਂ ਚਲੋ ਠੀਕ ਆ, ਕੋਈ ਗੱਲ ਨਹੀਂ।
ਮਨਜ਼ੂਰ ਆ, ਕਬੂਲ ਆ ਮੈਨੂੰ, ਕਬੂਲ ਆ ਪੁੱਤ।
ਜੇ ਆਹੀ ਗੱਲ ਆ ਤਾਂ ਫਿਰ
ਸਵੇਰੇ ਜਥੇਬੰਦੀਆਂ ਤੇਰੇ ਨਾਂ ਘਰੇ ਆਉਣਗੀਆਂ, ਮੈਨੂੰ ਬੰਦੇ ਦਾ ਪੁੱਤ ਨਾ ਕਹੀਂ।
ਠੀਕ ਆ ਨਾ,
ਉਹਨਾਂ ਦੀ ਵੀਡੀਓ ਡਿਲੀਟ, ਫੋਟੋ ਡਿਲੀਟ।
ਚਲੋ ਠੀਕ ਆ। ਮੈਂ ਤੈਨੂੰ ਇਹ ਕਹਿੰਦਾ ਵੀ ਫੋਟੋ ਡੀਪੀ ਲੱਗੀ, ਮੈਂ ਡੀਪੀ ਹਟਾ ਦੇਣਾ।
ਤੇ ਤੈਨੂੰ ਮੈਂ ਇੱਥੇ ਵੀ ਪੁੱਤ, ਇੱਥੇ ਵੀ ਨਹੀਂ ਤੈਨੂੰ ਮੈਂ ਛੱਡਦਾ, ਛੱਡਦਾ ਤੈਨੂੰ ਮੈਂ ਇੱਥੇ ਵੀ ਨਹੀਂ ਆ, ਛੱਡਦਾ ਤੈਨੂੰ ਮੈਂ ਇੱਥੇ ਵੀ ਨਹੀਂ ਆ।
ਤੂੰ ਕਹਿੰਦਾ ਮਾਫੀ ਮਾਫੀ ਕੋ ਰੱਬ ਆ, ਜਾਂ ਮੈਂ ਕਤਲ ਕਰਤਾ ਕੋਈ, ਜਾਂ ਮੈਂ ਕੋਈ ਕਤਲ ਕਰਤਾ?
ਯਾਰ ਕਤਲ ਤੇ ਅਣਖਾਂ ਵਾਲੇ ਕਰਦੇ ਕੰਜਰਾ, ਤੇਰੀ ਕੋਈ ਅਣਖ ਵਾ?
ਪੈਸੇ ਲੈਣੇ ਦੇ ਦੇਣ ਬਸ, ਗੱਲ ਖਤਮ, ਆਪਾਂ ਕੀ ਲੈਣਾ?
ਧੀ ਭੈਣ ਦੀਆਂ ਫੋਟੋਆਂ ਪਾਉਣ ਡਿਆ ਤੂੰ। ਮੇਰੇ ਕੋਲ ਨਾ ਸੱਚ ਜਾਣੀ, ਮੇਰੇ ਕੋਲ ਨਾ ਇਸ ਟਾਈਮ ਮਰੀਜ਼, ਸੱਚ ਜਾਣੀ, ਮੇਰੇ ਕੋਲ ਨਾ ਇਸ ਟਾਈਮ ਮਰੀਜ਼ ਵਾ, ਠੀਕ ਆ, ਮਰੀਜ਼ ਵਾ, ਉਹ ਠੀਕ ਨਹੀਂ ਆ, ਮੈਨੂੰ ਲੈ ਕੇ ਹਸਪੀਟਲ ਜਾਣਾ ਵਾ, ਤੇਰਾ ਕਰਕੇ ਮੈਂ ਲੇਟ ਹੋਣ ਡਿਆ ਵਾ, ਉਹਦੇ ਵਿਚਾਰੇ ਦਾ ਸਰਾਫ ਲੈਣ ਡਿਆ ਵਾ, ਤੇ ਇੱਜ਼ਤਾਂ ਦਾ ਕਰਕੇ ਮੈਂ ਕਿਹਾ ਚੱਲ ਇੱਜ਼ਤ ਨਾ ਲੱਖੀ ਨਾ ਯਾਰੀ, ਪਰ ਨਹੀਂ ਤੇ ਮੈਂ ਅੱਜ ਹੀ ਪੁੱਤ, ਨਹੀਂ ਤੇ ਮੈਂ ਨਹੀਂ, ਮੇਰੇ ਵੀਰ ਮੇਰੀ ਗੱਲ ਸੁਣ, ਮੇਰਾ ਦਿਮਾਗ ਨਾ ਚਕਰਾ,
ਤੇ ਧੀ ਭੈਣ ਉਦੋਂ ਵੀ ਬਾਈ ਗੱਲ ਸੁਣ, ਮੈਂ ਬਾਬਾ ਜੀ ਮੈਂ ਤੁਸੀਂ ਵੱਡੇ ਆ, ਮੈਂ ਤੁਹਾਡੀ ਫੇਰ ਵੀ ਇੱਜ਼ਤ ਕਰਦਾ। ਗੱਲ ਸੁਣ ਲੈ, ਮੈਂ ਮੇਰੇ ਪੈਸੇ ਵਾਪਸ ਕਰ ਦੇਣਾ। ਮੈਂ ਇਹਦੀਆਂ ਫੋਟੋਆਂ ਤੋਂ ਕੀ ਕਰਾਉਣਾ?
ਤੂੰ ਡਿਲੀਟ ਮਾਰ ਫਿਰ WhatsApp ਤੋਂ ਵੀ ਹੁਣੇ ਡਿਲੀਟ ਮਾਰ, Instagram ਤੋਂ ਵੀ, Instagram ਤੇ ਵੀ ਤੇਰੀ ਕੋਈ ਫੋਟੋ ਨਹੀਂ ਪੈਣੀ ਚਾਹੀਦੀ, ਜਿੰਨੀਆਂ ਵੀ ਪਾਈਆਂ ਡਿਲੀਟ ਮਾਰ, WhatsApp ਤੇ ਵੀ ਹੁਣੇ ਡਿਲੀਟ ਮਾਰ ਫੋਟੋ।
ਠੀਕ ਆ, ਜਦੋਂ ਉਹਨਾਂ ਨੇ ਕਰਨਾ ਹੀ ਨਹੀਂ ਬਸ ਮੈਂ ਡਿਲੀਟ ਮਾਰ ਦਿੰਦਾ, ਮੇਰੇ ਜਿਹੜੇ ਪੈਸੇ ਹੱਥ ਦੇ ਲਏ ਆ ਬਸ ਮੈਨੂੰ ਵਾਪਸ ਕਰ ਦੇਣ, ਬਸ ਆਪਾਂ ਕੀ ਲੈਣ ਦੇਣਾ, ਉਹ ਆਪਦੇ ਘਰੇ ਬਸ।
ਯਾਰ ਪੈਸੇ ਹੱਥਦਾਰ ਤੇਰੇ ਕਰਾ ਦੇਣਾ, ਪੈਸੇ ਹੱਥਦਾਰ ਤੇਰੇ ਕਰਾ ਦੇਣਾ, ਪਰ ਜਿਹੜਾ ਤੂੰ ਘਿਨਾਉਣਾ ਕੰਮ ਕੀਤਾ ਇਹਦੀ ਕੀ ਸਜ਼ਾ ਹੋਵੇ? ਬਸ ਪੈਸੇ ਮੈਂ ਵਾਪਸ ਦਵਾ ਦੇਣਾ, ਇਹਦੀ ਕੀ ਸਜ਼ਾ ਹੋਊਗੀ ਪਹਿਲਾਂ ਇਹ ਦੱਸ। ਨਾਲੇ ਤੇਰੇ ਪੈਸੇ ਵੀ।
ਨਹੀਂ ਤੇ ਪੈਸੇ ਕੁੜੀ ਵੀ ਉਨੀ ਜਲ ਨਹੀਂ, ਇਹ ਇਕੱਲਾ ਬੰਦਾ ਨਹੀਂ ਗਲਤ ਹੁੰਦਾ ਵੀ ਇਕੱਲਾ ਬੰਦਾ ਹੀ ਗਲਤ ਹੁੰਦਾ।
ਕੁੜੀ ਨੇ ਫੋਟੋਆਂ ਪਾਈਆਂ ਤੇਰੀਆਂ? ਪਹਿਲਾਂ ਇਹ ਦੱਸ, ਕੁੜੀ ਨੇ ਫੋਟੋਆਂ ਪਾਈਆਂ? ਤੂੰ ਦੱਸ। ਗੱਲਬਾਤ ਸ਼ੋਸ਼ਲ ਮੀਡੀਆ ਤੇ ਉਹਨੂੰ ਬਦਨਾਮ ਕਰਨ ਦੀ।
ਕਿਵੇਂ? ਮੈਂ ਤੈਨੂੰ ਕਹੀ ਨਾ, ਮੈਂ WhatsApp ਤੇ ਪਾਈ ਨਹੀਂ, DP ਜ਼ਰੂਰ ਲੱਗੀ ਹੈ ਮੈਂ ਤੇ।
ਯਾਰ ਡੀਪੀ ਜ਼ਰੂਰ ਲੱਗੀ ਹੈ ਤੇ ਡੀਪੀ ਸੋਸ਼ਲ ਮੀਡੀਆ ਹੀ ਹੁੰਦਾ ਵਾ, WhatsApp ਹਰ ਕੋਈ WhatsApp ਚਲਾਉਂਦਾ ਵਾ। ਤੇਰੇ ਕਿੰਨੇ ਲੋਕਾਂ ਨਾਲ ਤੇਰਾ ਨੰਬਰ ਅਟੈਚ ਵਾ? ਮੈਨੂੰ ਤੇਰੀ ਫੋਟੋ, ਜੇ ਅਸੀਂ ਸੁਸਾਇਟੀ ਵਾਲੇ ਆ, ਮੇਰੀ ਗੱਲ ਸੁਣ, ਅਸੀਂ ਸੰਸਥਾ ਵਾਲੇ ਆ, ਅਸੀਂ ਸੰਸਥਾ ਵਾਲੇ ਆ, ਤੂੰ ਮੈਨੂੰ ਫੋਟੋ, ਮਤਲਬ ਤੇਰੀ ਫੋਟੋ ਮੈਨੂੰ ਸ਼ੋਅ ਹੁੰਦੀ ਆ, ਤੂੰ ਕੁੜੀ ਦੇ ਭਰਾ ਨੂੰ ਫੋਟੋਆਂ ਪਾਉਣ ਡਿਆ ਵਾ, ਤੂੰ ਹੋਰ ਕਿਹਦਾ ਕਿੰਨਿਆਂ ਕੁ ਨੂੰ ਫੋਟੋਆਂ ਪਾਈਆਂ ਹੋਣਗੀਆਂ?
WhatsApp ਜਿਹੜੇ ਰਿਸ਼ਤੇਦਾਰ ਆ, ਮਤਲਬ ਜਿਹੜਾ ਮੰਨ ਲਾ ਜਿੰਨੇ ਜਿੰਨੇ ਬੰਦੇ ਐਡ ਆ ਉਹ ਹੀ ਹੈ ਨਾ, ਕੋਈ ਇਹ ਤਾਂ ਨਹੀਂ ਵੀ ਸਾਰੀ ਆਲ ਇੰਡੀਆ, ਆਲ ਇੰਡੀਆ। ਲੈ ਦਿਮਾਗ ਖਰਾਬ ਆ ਕਿਸੇ ਨੂੰ ਇਹ। ਮੈਂ ਤੈਨੂੰ ਰਿਕਾਰਡਿੰਗਾਂ ਸੈਂਡ ਕਰੂੰ ਇਹਦੀਆਂ, ਸੁਣੀ ਫਿਰ, ਠੀਕ ਹੈ ਨਾ?
ਯਾਰ ਤੂੰ ਛੱਡ ਪਰਾਂ, ਤੂੰ ਕੁੜੀ ਦੀ ਫੋਟੋ ਰਿਮੂਵ ਮਾਰ, ਤੂੰ ਕੁੜੀ ਦੀ ਫੋਟੋ ਰਿਮੂਵ ਮਾਰ। ਮੈਨੂੰ ਇਹ ਹਰਜਾਨਾ ਦੱਸ ਦੇ ਵੀ ਇਹ ਉਹਨਾਂ ਉਹ ਤੇ ਹਰਜਾਨਾ ਭਰ ਦੇਣਗੇ ਤੇਰਾ, 30 ਲਿਆ 35 ਦੇਣਗੇ ਤੈਨੂੰ, ਨਹੀਂ ਦੇਣਗੇ ਸਵੇਰੇ ਮੈਂ ਰੱਖੂੰਗਾ, ਠੀਕ ਆ? ਮੈਂ ਆਪ ਸਵੇਰੇ 12 ਵਜੇ ਤੋਂ ਪਹਿਲਾਂ ਪਹਿਲਾਂ ਤੇਰੇ ਪੈਸੇ ਤੈਨੂੰ ਫੜਾ ਕੇ ਜਾਊਂਗਾ।
ਮੈਂ
ਤੂੰ ਦੱਸ ਵੀ ਤੈਨੂੰ ਕੀ ਸਜ਼ਾ ਹੋਊਗੀ ਪਹਿਲਾਂ ਇਹ ਦੱਸ ਪੁੱਤ, ਤੈਨੂੰ ਕੀ ਸਜ਼ਾ ਹੋਵੇ?
ਫੋਟੋ ਬਾਬਾ ਮੈਂ ਡਿਲੀਟ ਮਾਰ ਦੇਣਾ, ਮੇਰੇ ਬਾਅਦ ਜਿੰਨੇ ਪੈਸੇ ਲੱਗੇ ਆ ਮੇਰੇ ਵਾਪਸ ਕਰ ਦੇਣ, ਮੈਂ ਕੀ ਲੈਣ ਦੇਣਾ।
ਤੈਨੂੰ ਪਤਾ ਜਥੇਬੰਦੀਆਂ ਕੀ ਕਿਹੋ ਜਿਹਾ ਕਿੱਦਾਂ ਕਰਦੀਆਂ ਹੁੰਦੀਆਂ ਧੀਆਂ ਭੈਣਾਂ ਦੇ ਮੁਕਾਬਲੇ 'ਚ, ਤੈਨੂੰ ਪਤਾ ਵੀ ਆ।
ਸੌਂ ਕਰਿਆ ਜੇ ਕੁੜੀ ਨੂੰ ਵੀ ਖਿਲਾਰ ਲਿਆ ਜਦੋਂ ਮੈਂ ਵੀ ਖੜ ਜੂਗਾ, ਗੋਲੀ ਮਾਰਿਆ ਜੋ ਸਰ ਦੋਨਾਂ ਦੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਅਸੀਂ ਕਰਾਂਗੇ ਜੋ ਕਰਨਾ, ਠੀਕ ਆ? ਫੋਟੋ ਡਿਲੀਟ ਮਾਰ ਦੇ, ਨਹੀਂ ਤੇ ਮੈਨੂੰ ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਤੇਰੇ ਨਾਲ ਗੱਲ।
ਗੋਲੀ ਮਾਰਿਆ ਜੋ ਦੋਨਾਂ ਦੇ ਖਿਲਾਰ ਕੇ ਫੇਰ ਆ ਵੇਖਾਂਗੇ। ਉਹਨੂੰ ਵੀ ਖਿਲਾਰ ਲਿਆ ਜੋ ਤੇ ਮੈਨੂੰ ਵੀ ਖਿਲਾਰ ਲਿਆ।
ਮੈਨੂੰ ਫੋਟੋ ਡਿਲੀਟ ਕਰਾਉਣੀ ਆਉਂਦੀ ਆ ਪੁੱਤ।
ਗੱਲ ਸੁਣਿਓ ਉਹਦੀ ਚੰਗਾ। ਚੁੱਪ ਰਹੋ। ਹੁਣ ਫੋਨ ਕੱਟੀ ਜਾਂਦਾ, ਫੋਨ ਕੱਟੀ ਜਾਂਦਾ ਬਾਬਾ ਜੀ। ਬਾਬਾ ਜੀ ਫੋਨ ਕੱਟੀ।
ਕੋਈ ਗੱਲ ਨਹੀਂ, ਲਾ ਲਾ।
ਦੁਬਾਰਾ ਨਹੀਂ ਲਾਉਣਾ।
ਆਪੇ ਲਾਊਗਾ, ਜ਼ਿਆਦਾ ਲਾਏਗਾ ਤੇ ਉਹ ਫਿਰ ਹਨਾ।
ਨਹੀਂ ਨਹੀਂ, ਮੈਂ ਜ਼ਿਆਦਾ ਫੋਨ ਲਾਉਣਾ। ਵੇਖਿਓ ਹੁਣ ਇਹ ਉਹਦੀ ਗੇਮ ਪਈ ਲੈ ਹੁਣ।
ਉਹ ਤੇ ਹਾਂ, ਉਹ ਸਾਲਾ ਸ਼ਹਿਰ ਝੂਠ ਮਾਰ ਕੇ ਹੋਰ ਦੱਸਿਆ ਹੀ ਹੁਣ।
ਮੈਂ ਪਹਿਲਾਂ ਨਹੀਂ ਤੁਹਾਨੂੰ ਰਿਕਾਰਡਿੰਗ ਸੈਂਡ ਕੀਤੀ, ਮੈਂ ਉਹਨਾਂ ਨਾਲ ਪਹਿਲਾਂ ਅਰਬੀ ਚ ਚੰਗੀ ਨੇਰੀ ਲਿਆਂਦੀ ਉਹਦੀ ਮੈਂ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਰਿਕਾਰਡਿੰਗ ਸੈਂਡ ਕੀਤੀ, ਚੈੱਕ ਕਰਿਓ।
ਹੂੰ
ਉਹ ਇਹ ਉਹਨੇ ਮੈਂ ਕਿਹਾ ਵੀ ਤੂੰ ਜਿਹੜੀ ਗੱਲ ਬਹਿ ਕੇ ਕਰ, ਵੀ ਤੈਨੂੰ ਤੇਰਾ ਮਤਲਬ ਨਹੀਂ ਆ ਸੋਸ਼ਲ ਮੀਡੀਆ ਤੇ ਕੋਈ ਪਾਉਣ ਦਾ।
ਹੂੰ
ਏਦਾਂ ਉਹਨੇ ਕਿਹਾ ਕੁੜੀ ਦੇ ਮਾੜੇ ਜਿਹੇ ਮੈਨੂੰ ਬਿਆਨ ਸੈਂਡ ਕਰ ਦੇ, ਮੈਂ ਇੱਧਰ ਇੱਧਰ ਇੱਥੇ ਇੱਥੇ ਇੱਧਰੋਂ ਕੇਸ ਕਰ ਦੇਣਾ ਉੱਤੇ।
ਹਾਂ, ਬਿਆਨ ਚਾਹੀਦੇ ਕੁੜੀ ਦੇ ਆਪਾਂ ਨੂੰ। ਰਿਕਾਰਡਿੰਗ ਕੱਲੀ ਪਾ ਦੀ ਆਪਾਂ, ਰਿਕਾਰਡਿੰਗ ਕੱਲੀ ਪਾ ਦੀ।
ਵੀ ਮੇਰੇ ਨਾਲ ਜ਼ਬਰਦਸਤੀ ਕੀਤੀ ਆਹੋ ਰਿਕਾਰਡਿੰਗ ਆਹੋ ਮੈਨੂੰ ਸੈਂਡ ਕਰ ਦਿਓ ਵੀ ਮੇਰਾ ਨਾਮ ਏਦਾਂ ਵਾ, ਵੀ ਮੈਨੇ ਇਹਨੇ ਜ਼ਬਰਦਸਤੀ ਕੀਤਾ ਵਾ, ਮੇਰੀ ਫਸੀ ਦਾ ਇਹਨੇ ਫਾਇਦਾ ਚੱਕਿਆ ਵਾ।
ਹਾਂ ਹਾਂ ਹੂੰ
ਕਹੀਏ ਮੈਨੂੰ ਜ਼ਬਰਦਸਤੀ ਕਹਿੰਦਾ ਹੁੰਦਾ ਸੀ ਮੈਨੂੰ ਆਹ ਰਿਕਾਰਡਿੰਗਾਂ ਦੇ, ਤੇ ਕਹਿੰਦੀ ਮੈਂ ਏਦਾਂ ਕਰ ਦਿੰਦੀ ਹੁੰਦੀ ਸੀ, ਤੇ ਹੁਣ ਇਹ ਮੈਨੂੰ ਬਲੈਕਮੇਲ ਕਰਦਾ।
ਹੂੰ ਹੂੰ
ਠੀਕ ਆ ਨਾ?
ਹੂੰ
ਆਹੋ। ਤੇ ਮਾੜਾ ਜਿਹਾ ਮਨਦੀਪ ਨੂੰ ਫੋਨ ਕਰਨਾ ਸੀ।
ਮਨਦੀਪ ਨੂੰ ਮੈਂ ਲਾਉਣਾ। ਮਨਦੀਪ, ਇੱਕ ਮਿੰਟ ਫਿਰ ਤੂੰ।
ਹੁਣੇ ਫੋਨ ਏਦਾਂ ਲਾਓ, ਮੈਂ ਵੀ ਸੁਣਾ ਕੀ ਆਂਦੀ।
ਐਦਾਂ ਹੀ ਲਾਉਣਾ, ਇਦਾਂ ਇਦਾਂ ਇਦਾਂ। ਫੋਨ ਕੱਟ ਕੇ ਦੁਬਾਰਾ ਲਾ।
ਥੋੜੀ ਹਨੇਰੀ ਲਿਆ ਦਿਓ ਜੇ।